ਇੱਥੋਂ ਜਿਹੜਾ ਮੇਰਾ ਬੈਗ ਭਰਿਆ ਪਿਆ ਨਾ, ਇੱਕ ਟੈਚੀ ਭਰਿਆ ਪਿਆ ਪਾਸਪੋਰਟਾਂ ਦਾ, ਇੰਨੇ ਪਾਸਪੋਰਟ ਮੇਰੇ ਕੋਲੇ ਪਏ ਆ। 2500 ਦੇ ਲਗਭਗ ਮੁੰਡਿਆਂ, 3000 ਦੇ ਲਗਭਗ ਮੁੰਡਿਆਂ ਦੇ ਕੰਟੈਕਟ ਨੰਬਰ ਮੈਂ ਦਿੱਤੇ ਸੀ ਭਗਵੰਤ ਮਾਨ ਨੂੰ, ਜਿਹਦੇ ਸਿਰ ਤੇ ਉਹ ਹੀਰੋ ਬਣਿਆ ਸੀ। ਉਹ ਮੁੰਡਿਆਂ ਦੇ ਮੈਨੂੰ ਪਾਸਪੋਰਟ ਮਿਲ ਗਏ ਆ। ਮੈਂ ਜੀ ਸੁਸ਼ਮਾ ਸਵਰਾਜ ਨੂੰ ਕਹਿ ਦਿੱਤਾ, ਐ ਨਾਲ ਕਰਨਾ ਸੀ ਉਹਨੇ, ਮੈਂ ਤਾਂ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹ ਬਾਹਰ ਆ ਜਾਣੇ ਆ ਤੇ ਮੈਂ ਕੋਸ਼ਿਸ਼ ਕਰੂੰਗਾ, ਮੈਂ ਗਵਰਨਮੈਂਟ ਨੂੰ ਕਹਿ ਤਾ। ਉਹਨੂੰ ਕੁਛ ਨਹੀਂ ਮਿਲਿਆ, ਠੀਕ ਆ। ਇੱਕ ਲੱਗ ਗਿਆ, ਮੁੰਡੇ ਸਬਰ ਜੇਲ੍ਹ 'ਚ ਸੀ, ਉਹਨਾਂ ਦੀ ਕੁਦਰਤੀ ਉੱਥੋਂ ਦੀ ਗਵਰਨਮੈਂਟ ਨੇ ਟਿਕਟ ਕਰਵਾਤੀ ਤੇ ਉਹ ਮੁੰਡੇ ਉੱਥੇ ਪਹੁੰਚ ਗਏ ਤੇ ਵਾਹ ਵਾਹ ਖੱਟ ਕੇ ਬਹਿ ਗਿਆ ਭਗਵੰਤ ਮਾਨ। ਅਸੀਂ ਭਗਵੰਤ ਮਾਨ ਨਾਲ ਨਹੀਂ ਸੀਗੇ, ਅਸੀਂ ਉਹਦੇ ਪੰਜਾਬ ਨਾਲ ਸੀਗੇ ਤੇ ਪੰਜਾਬ ਨਾਲ ਅੱਜ ਵੀ ਆ। ਜਿਹੜਾ ਬੰਦਾ ਪੰਜਾਬ ਦੇ ਨਾਲ ਆ, ਅਸੀਂ ਉਹਦੇ ਨਾਲ ਆ। ਜਦੋਂ ਭਗਵੰਤ ਮਾਨ ਪੰਜਾਬ ਨਾਲ ਸੀ ਤਾਂ ਅਸੀਂ ਭਗਵੰਤ ਮਾਨ ਦੇ ਨਾਲ ਸੀ। ਤੇ ਬਾਕੀ ਰਹੀ ਗੱਲ ਜਿਹੜੀ ਭਗਵੰਤ ਮਾਨ ਦੀ ਤੁਸੀਂ ਜ਼ਿਆਦਾ ਸਿਰ ਤੁਹਾਡੇ ਚੜ੍ਹਿਆ ਉਹਦਾ ਭੂਤ, ਉਹ ਮੈਂ ਤੁਹਾਨੂੰ ਹੁਣੀ ਲਾਹ ਦਿੰਦਾ। ਜਿਹੜੇ ਭਗਵੰਤ ਮਾਨ ਦੀਆਂ ਤੁਸੀਂ ਅੱਜ ਫੜਾਂ ਮਾਰਦੇ ਆ ਨਾ, ਉਹ ਭਗਵੰਤ ਮਾਨ ਮੇਰੇ ਨਾਲ ਜੁੜਿਆ ਸੀ, ਨਾ ਕਿ ਮੈਂ ਭਗਵੰਤ ਮਾਨ ਨਾਲ ਜੁੜਿਆ ਸੀ। ਨੰਬਰ 1, ਉਸ ਭਗਵੰਤ ਮਾਨ ਨੂੰ ਮੈਂ ਬੰਦੇ ਕੱਢ ਕੱਢ ਦਿੱਤੇ ਆ ਇਰਾਕ ਦੇ ਵਿੱਚੋਂ। ਨੰਬਰ 2, ਉਸ ਭਗਵੰਤ ਮਾਨ ਨੂੰ ਡੈੱਡ ਬੋਡੀਆਂ ਮੈਂ ਕੱਢ ਕੱਢ ਦਿੱਤੀਆਂ। ਨੰਬਰ 3, ਜਿਹੜੀਆਂ ਵੀਡੀਓ ਕੁੜੀਆਂ ਦੀਆਂ ਪਾਉਂਦਾ ਰਿਹਾ, ਉਹਨਾਂ ਕੁੜੀਆਂ ਨੂੰ ਮੈਂ ਕਢਾ ਕੇ ਦਿੱਤਾ ਹੈ। ਔਰ ਐਜ਼ ਏ ਪ੍ਰੂਫ ਮੈਂ ਗੱਲ ਕਰਦਾ, ਮੇਰੇ ਕੋਲ ਪ੍ਰੂਫ ਆ। ਤੇ ਜੇ ਭਗਵੰਤ ਮਾਨ 'ਚ ਇੰਨਾ ਦਮ ਆ ਨਾ, ਮੈਂ ਚੈਲੰਜ ਕਰਦਾ ਅੱਜ ਤੈਨੂੰ ਰਾਜੂ, ਤੂੰ ਆਪਦੇ ਭਗਵੰਤ ਮਾਨ ਨੂੰ ਪੁੱਛ, ਜੇ ਤੇਰੇ ਕੋਲੇ ਨੰਬਰ ਹੈ ਨਹੀਂ, ਤੈਨੂੰ ਮੈਂ ਨੰਬਰ ਦੇ ਦਿੰਦਾ ਪਰਸਨਲ ਉਹਦਾ, ਭਗਵੰਤ ਮਾਨ ਦਾ। ਉਹਨੂੰ ਪੁੱਛ ਵੀ ਜਾਂ ਤਾਂ ਆਹ ਜਿਹੜੇ ਕੰਮ ਆ ਤੂੰ ਪ੍ਰੂਫ ਕਰ ਵੀ ਤੂੰ ਇਹਦੀ ਖਾਤਰ ਕੁਛ ਕੀਤਾ ਹੈ, ਠੀਕ ਆ। ਨਹੀਂ ਮੈਂ ਪ੍ਰੂਫ ਕਰੂੰਗਾ ਵੀ ਇਹ ਬੰਦੇ ਮੈਂ ਕਢਵਾਏ ਸੀ, ਇਹ ਡੈੱਡ ਬੋਡੀਆਂ ਮੈਂ ਭੇਜੀਆਂ ਸੀ, ਇਹ ਕੁੜੀਆਂ ਜਿਹੜੀਆਂ ਮੈਂ ਭੇਜੀਆਂ ਸੀ, ਮੈਂ ਪ੍ਰੂਫ ਕਰੂੰਗਾ। ਤੇ ਜੇ ਤੇਰੇ ਭਗਵੰਤ ਮਾਨ 'ਚ ਦਮ ਆ ਤੇ ਉਹ ਪ੍ਰੂਫ ਕਰੇ ਵੀ ਉਹਨੇ ਕੁਛ ਕੀਤਾ, ਪ੍ਰੂਫ ਕਰੇ ਉਹ। ਮੈਂ ਪ੍ਰੂਫ ਕਰੂੰਗਾ, ਐਜ਼ ਏ ਪੇਪਰ ਪ੍ਰੂਫ ਕਰੂੰਗਾ, ਗਵਰਨਮੈਂਟ ਹੀ ਪੇਪਰ ਪ੍ਰੂਫ ਕਰੂੰਗਾ, ਜਿੱਥੇ ਜਿਹਤੇ ਮੇਰੇ ਸਾਈਨ ਆ ਜੀ, ਜਿਹੜੇ ਪੇਪਰ ਮੇਰੇ ਨਾਂ ਤੇ ਬਣੇ ਹੋਏ ਆ, ਜਿਹੜੇ ਜਿਹੜੇ ਮੈਂ ਕੰਮ ਕੀਤੇ ਆ। ਤੇ ਜੇ ਤੇਰੇ ਭਗਵੰਤ ਮਾਨ ਚ ਇੰਨਾ ਦਮ ਆ ਨਾ, ਤੇ ਜਿਹੜੀਆਂ ਚੀਜ਼ਾਂ ਤੋਂ ਫੜਾਂ ਮਾਰੀਆਂ ਉਹਨੇ, ਇਰਾਕ ਵਾਲਾ ਚਾਹੇ ਮਸਲਾ ਰੱਖ ਲਓ, ਇਰਾਕ ਵਾਲੇ ਮਸਲੇ ਤੋਂ ਉਹਨੇ ਫੜਾਂ ਮਾਰੀਆਂ, ਉਹ ਇਰਾਕ ਵਾਲੇ ਮਸਲੇ ਤੇ ਇੱਕ ਵੀ ਚੀਜ਼ ਭਗਵੰਤ ਮਾਨ ਸ਼ੋਅ ਕਰ ਦਵੇ, ਮੈਂ ਇਰਾਕ ਮਸਲੇ ਵਿੱਚ ਆਹ ਹੈਲਪ ਕੀਤੀ ਹੈ। ਉਹਨੇ ਵੀਡੀਓ ਜ਼ਰੂਰ ਪਾਈਆਂ ਵੀ ਜੀ ਮੈਂ ਇੰਨੇ ਇੰਨੇ ਮੁੰਡੇ ਆ ਰਹੇ ਆ, ਇੰਨੇ ਮੁੰਡੇ ਆ ਰਹੇ ਆ, ਠੀਕ ਆ, ਅੱਜ 20 ਆ ਗਏ, ਅੱਜ 5 ਆ ਰਹੇ, ਅੱਜ 10 ਆ ਰਹੇ, ਅੱਜ 200 ਆ ਰਹੇ। ਉਹ ਸਿਰਫ ਵੀਡੀਓ ਪਾਉਂਦਾ ਸੀ। ਔਰ ਜਿਹੜਾ ਉਹ ਆਂਹਦਾ ਨਾ ਵੀ $500 ਪਰ ਪਾਸਪੋਰਟ ਮੰਗ ਰਹੇ ਆ, ਤੇ ਅਸੀਂ ਕੁਝ ਦੇਤੇ ਆ ਤੇ ਕੁਝ ਅਸੀਂ ਕੋਸ਼ਿਸ਼ ਕਰ ਰਹੇ ਆ। ਨਾਲ ਮੈਂ ਭਗਵੰਤ ਮਾਨ ਨੂੰ ਇਹ ਵੀ ਚੈਲੰਜ ਕਰਦਾ, ਤੇਰੇ ਭਗਵੰਤ ਮਾਨ ਨੂੰ, ਰਾਜੂ ਢਿੱਲੋਂ, ਉਹੀ ਮੈਂ ਚੈਲੰਜ ਕਰਦਾ ਕਿ ਭਗਵੰਤ ਮਾਨ ਇੱਕ ਵੀ ਪ੍ਰੂਫ ਦੇਵੇ ਜੇ ਉਹਨੇ ਕਿਸੇ ਮੁੰਡੇ ਦਾ ਪਾਸਪੋਰਟ ਮੁੱਲ ਖਰੀਦ ਕੇ ਦਿੱਤਾ ਹੋਵੇ ਇਰਾਕ ਮਸਲੇ ਦੇ ਵਿੱਚ, ਇਰਾਕ ਕ੍ਰੈਸ਼ ਦੇ ਵਿੱਚ। ਉਹ ਆਂਦਾ ਨਾ $500 ਪ੍ਰਤੀ ਪਾਸਪੋਰਟ ਜਿਹੜਾ ਅਸੀਂ ਦੇ ਰਹੇ ਆ, ਤੇ ਉਹ ਮੈਨੂੰ ਪ੍ਰੂਫ ਕਰੇ ਵੀ ਉਹ ਕਿੱਥੇ ਦੇ ਰਿਹਾ ਔਰ ਕਿਹੜੇ ਅਕਾਊਂਟ 'ਚ ਪੈਸੇ ਪਾਏ ਆ ਉਹਨੇ, ਕਿਹੜੇ ਅਕਾਊਂਟ 'ਚ ਪੈਸੇ ਦਿੱਤੇ ਆ, ਉਹ ਪ੍ਰੂਫ ਕਰ ਦੇਵੇ। ਤੇ ਕਿਹੜੇ ਕਿਹੜੇ ਬੰਦਿਆਂ ਦੇ ਪਾਸਪੋਰਟ ਉਹਨੇ $500 ਪ੍ਰਤੀ ਪਾਸਪੋਰਟ ਡਾਲਰ ਦਿੱਤਾ, ਉਹ ਮੈਨੂੰ ਪ੍ਰੂਫ ਕਰ ਦੇਵੇ। ਠੀਕ ਆ? ਮੈਂ ਜਿੰਨੇ ਵੀ ਅੱਜ ਸੁਣ ਰਹੇ ਆ, ਜਿਹੜੇ ਵੀ ਵੀਰ ਇਹ ਵੀਡੀਓ ਨੂੰ ਵੇਖਣਗੇ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੁੱਤੀ ਤੁਹਾਡੀ, ਸਿਰ ਮੇਰਾ ਹੋਊਗਾ। ਜੁੱਤੀ ਤੁਹਾਡੀ ਹੋਊਗੀ, ਸਿਰ ਮੇਰਾ ਹੋਊਗਾ। ਤੁਸੀਂ ਸੰਨ 'ਚ 50 ਬੰਦੇ ਪਵੋ, 20 ਪਵੋ, 10 ਪਵੋ, ਜੇ ਤਾਂ ਭਗਵੰਤ ਮਾਨ ਇਹ ਪ੍ਰੂਫ ਕਰ ਜੇ ਵੀ ਉਹਨੇ ਇੰਨੇ ਮੁੰਡਿਆਂ ਦੇ ਅਕਾਊਂਟ, ਇੰਨੇ ਮੁੰਡਿਆਂ ਦੇ ਪਾਸਪੋਰਟ $500 ਪ੍ਰਤੀ ਪਾਸਪੋਰਟ ਮਗਰ ਆਹ ਅਕਾਊਂਟ 'ਚ ਪੈਸੇ ਪਾ ਕੇ ਛਡਾਏ ਆ, ਠੀਕ ਆ, ਫਿਰ ਜੁੱਤੀਆਂ ਮੇਰੇ ਸਿਰ 'ਚ ਮਾਰਿਓ। ਤੇ ਜੇ ਮੈਂ ਪ੍ਰੂਫ ਕਰਤਾ ਵੀ ਉਹਨੇ ਇੱਕ ਵੀ ਰੁਪਈਆ, ਇੱਕ ਵੀ ਡਾਲਰ ਕਿਸੇ ਪਾਸਪੋਰਟ ਨੂੰ ਦੇ ਕੇ ਨਹੀਂ ਛਡਾਇਆ, ਤੇ ਜੁੱਤੀ ਉਹਦੇ ਸਿਰ 'ਚ ਮਾਰੋਗੇ? 20 ਬੰਦੇ ਪੈ ਜਾਓ ਸੰਨ 'ਚ, 15 ਬੰਦੇ ਪੈ ਜਾਓ, 500 ਬੰਦਾ ਸੰਨ 'ਚ ਪੈ ਜਾਓ, ਮੈਨੂੰ ਤੇ ਭਗਵੰਤ ਮਾਨ ਨੂੰ ਆਹਮਣੇ ਸਾਹਮਣੇ ਬਿਠਾਓ, ਉਹ ਪ੍ਰੂਫ ਕਰੇ ਮੈਂ $500 ਪ੍ਰਤੀ ਪਾਸਪੋਰਟ ਦਿੱਤਾ। ਉਹ ਆਂਹਦਾ ਮੈਂ ਇਰਾਕ ਦੇ ਵਿੱਚ ਉੱਥੋਂ ਦੀਆਂ ਕੰਪਨੀਆਂ ਪਾਸਪੋਰਟ ਦਾ $500 ਪ੍ਰਤੀ ਪਾਸਪੋਰਟ ਮੰਗ ਰਹੇ ਆ, ਠੀਕ ਆ। ਉਹ ਹਰੇਕ ਉਹਦਾ ਸਿਰਫ ਮਕਸਦ ਸੀ ਪੈਸਾ ਕਮਾਉਣ ਦਾ, ਠੀਕ ਆ। ਮੈਂ ਚੁੱਪ ਤਾਂ ਸੀ ਕਿ ਸਾਡੇ ਪੰਜਾਬ ਦੇ ਵਿੱਚ ਬਦਲਾਅ ਆ ਰਿਹਾ, ਇੱਕ ਨਵਾਂ ਲੀਡਰ ਆ ਵੀ ਚਲੋ ਇਹਨੂੰ ਮੈਂ ਚਾਹੁੰਦਾ। ਜਦੋਂ ਮੈਂ ਸਟਾਰਟ ਕੀਤਾ ਸੀ, ਮੈਂ ਕੁਵੈਤ ਦੇ ਵਿੱਚ ਹੈਲਪਲਾਈਨ ਚਾਲੂ ਕੀਤੀ ਸੀ, ਮੈਂ ਚਾਹੁੰਦਾ ਅਕਾਲੀਆਂ ਨੂੰ ਦੇ ਸਕਦਾ ਸੀ ਬੰਦੇ, ਮੈਂ ਚਾਹੁੰਦਾ ਕਾਂਗਰਸੀ ਨੂੰ ਬੰਦੇ ਦੇ ਸਕਦਾ ਸੀਗਾ ਵੀ ਤੁਸੀਂ ਸਿਰਫ ਏਅਰਪੋਰਟ ਤੋਂ ਰਿਸੀਵ ਕਰਨਾ, ਕੰਮ ਬਾਕੀ ਮੈਂ ਕਰਨਾ। ਕਿਉਂ ਨਹੀਂ ਉਹਨਾਂ ਨੂੰ ਦਿੱਤੇ ਮੈਂ? ਕਿਉਂਕਿ ਮੈਨੂੰ ਇਹ ਸੀ ਇਹ ਚੋਰ ਲੋਟੂ ਟੋਲੇ ਸਾਰੇ ਨਹੀਂ, ਇੱਕ ਨਵੀਂ ਪਾਰਟੀ ਬਣੀ ਆ 2014 ਦੇ ਵਿੱਚ, ਭਗਵੰਤ ਮਾਨ ਜਿੱਤਿਆ, ਇੱਕ ਨਵਾਂ ਬੰਦਾ, ਇੱਕ ਨਵੀਂ ਸੋਚ ਲੈ ਕੇ ਬੰਦੇ ਆਏ ਆ, ਇੱਕ ਨਵੀਂ ਪਾਰਟੀ। ਉਦੋਂ ਮੈਂ ਵੀ ਅੰਨਾ ਭਗਤ ਸੀ ਆਮ ਆਦਮੀ ਪਾਰਟੀ ਦਾ। ਮੈਂ ਬੰਦੇ ਦਿੱਤੇ, ਮੈਂ ਕਾਲ ਕੀਤੀ, ਮੇਰੇ ਕੋਲੇ ਪ੍ਰੂਫ ਆ, ਐਜ਼ ਏ ਮੇਲ ਕੀਤੇ ਮੇਰੇ ਕੋਲੇ ਪ੍ਰੂਫ ਆ, ਐਜ਼ ਏ WhatsApp ਦੀਆਂ ਮੇਰੇ ਕੋਲ ਸਕਰੀਨਸ਼ਾਟ ਆ। ਮੈਂ ਕੀਤੀ ਭਗਵੰਤ ਮਾਨ ਨਾਲ ਕੰਟੈਕਟ ਵੀ ਮਾਨ ਸਾਹਿਬ ਇਸ ਤਰ੍ਹਾਂ ਕਰਕੇ ਐਡਾ ਵੱਡਾ ਬਵਾਲ ਖੜਾ ਹੋ ਰਿਹਾ, ਅਸੀਂ ਹੈਲਪਲਾਈਨ ਸ਼ੁਰੂ ਕੀਤੀ ਆ, ਅਸੀਂ ਚਾਹੁੰਦੇ ਆ ਜਿੰਨੇ ਵੀ ਮੁੰਡੇ ਅਸੀਂ ਕੱਢ ਕੇ ਕੋਸ਼ਿਸ਼ ਕਰਾਂਗੇ ਕੱਢਣ ਦੇ ਵਿੱਚ, ਜਿੰਨੇ ਮੁੰਡੇ ਕੱਢ ਹੋ ਗਏ ਉਹਨਾਂ ਨੂੰ ਤੁਸੀਂ ਏਅਰਪੋਰਟ ਤੋਂ ਰਿਸੀਵ ਕਰਨਾ। ਔਰ ਜੇ ਮੇਰੇ ਵੀਰ ਜਿਹੜੇ ਇਰਾਕ 'ਚ ਫਸੇ ਸੀ ਨਿਕਲ ਕੇ ਆਏ ਆ, ਉਹ ਮੁੰਡਿਆਂ ਨੂੰ ਵੀ ਮੈਂ ਅਪੀਲ ਕਰੂੰਗਾ, ਵੀਰਿਓ ਤੁਸੀਂ ਵੀ ਥੋੜਾ ਬਹੁਤਾ ਦੱਸੋ ਵੀ ਤੁਹਾਡੇ ਨਾਲ ਕੰਟੈਕਟ ਕਿਹੜੇ ਬੰਦੇ ਦਾ ਪਹਿਲਾਂ ਹੋਇਆ ਸੀ, ਕਿਹੜੇ ਬੰਦੇ ਨੇ ਤੁਹਾਨੂੰ ਨੰਬਰ ਦਿੱਤਾ ਹੈ। ਮੈਂ ਉਹਨਾਂ ਨਾਲ ਕੰਟੈਕਟ ਕਰ ਕਰਕੇ ਮੈਂ ਭਗਵੰਤ ਮਾਨ ਨੂੰ ਨੰਬਰ ਦਿੰਦਾ ਰਿਹਾ।
ਮੈਂ ਭਗਵੰਤ ਮਾਨ ਨੂੰ ਨੰਬਰ ਦਿੱਤੇ, ਭਗਵੰਤ ਮਾਨ ਨੇ ਉਹ ਨੰਬਰਾਂ ਤੇ ਫੋਨ ਕੀਤਾ, ਠੀਕ ਆ? ਉਹ ਮੁੰਡੇ ਨੂੰ ਪੁੱਛੋ ਵੀ ਤੁਹਾਡੇ ਫੋਨ ਤੋਂ ਸਿਵਾ ਤੁਹਾਡੇ ਲਈ ਹੋਰ ਕੁਝ ਕੀਤਾ ਉਹਨੇ? ਸਾਬਤ ਕਰ ਦਵੇ ਕਿਹੜੇ ਮੁੰਡੇ ਨੂੰ ਟਿਕਟਾਂ ਦਿੱਤੀਆਂ। ਉਹਦੀਆਂ ਵੀਡੀਓ ਆਂਦਾ ਨਾ, ਵੀਡੀਓ ਦੇ ਵਿੱਚ ਉਹ LIVE ਹੋ ਹੋ ਕੇ ਕਹਿੰਦਾ ਅਸੀਂ ਟਿਕਟਾਂ ਦੇ ਰਹੇ ਹਾਂ, ਅਸੀਂ $500 ਪ੍ਰਤੀ ਪਾਸਪੋਰਟ ਦੇ ਰਹੇ ਹਾਂ। ਉਹ ਟਿਕਟਾਂ ਤੇ ਪ੍ਰਤੀ ਡਾਲਰ ਪ੍ਰਤੀ ਪਾਸਪੋਰਟ $500 ਦਿੱਤਾ, ਇਹ ਦੋ ਚੀਜ਼ਾਂ ਪ੍ਰੂਫ ਕਰ ਦਵੇ, ਜੁੱਤੀ ਤੁਹਾਡੀ ਤੇ ਸਿਰ ਮੇਰਾ ਹੋਊਗਾ। ਇਹ ਰਾਜੂ, ਗੱਲਾਂ ਕਰਨੀਆਂ ਬਹੁਤ ਆਸਾਨ ਆ। ਤੂੰ ਵੀ ਕੁਵੈਤ ਚ ਆ ਤੇ ਮੈਂ ਵੀ ਕੁਵੈਤ ਚ ਆ। ਕਦੇ ਤੇਰੇ ਕੋਲੋਂ ਮੇਰੀ ਪੋਸਟ ਦੇ ਉੱਤੇ ਤਾਂ ਤੇਰੇ ਕੋਲੋਂ ਵਡਿਆਈ ਹੋਈ ਨਾ। ਮੈਂ ਇਹ ਨਹੀਂ ਚਾਹੁੰਦਾ ਮੇਰੀ ਕੋਈ ਵਡਿਆਈ ਕਰੇ ਜਾਂ ਮੇਰੀ ਕੋਈ ਤਾਰੀਫ ਕਰੇ। ਤੇਰੇ ਕੋਲ ਉਦੋਂ ਤਾਂ ਕਮੈਂਟ ਹੋਇਆ ਨਾ ਵੀ ਵਾਹ ਵੀਰਿਆ, ਸ਼ਾਬਾਸ਼ ਏ, ਤੂੰ ਇੱਥੋਂ ਇੰਨੇ ਮੁੰਡੇ ਕੱਢਦਾ, ਸ਼ਾਬਾਸ਼ ਏ ਵੀਰਿਆ, ਤੂੰ ਇੱਥੋਂ ਇੰਨੀਆਂ ਡੈੱਡ ਬੋਡੀਆਂ ਕੱਢਦਾ, ਸ਼ਾਬਾਸ਼ ਏ ਵੀਰਿਆ, ਤੂੰ ਇੱਥੋਂ ਜਿਹੜੀਆਂ ਤਿੰਨ ਚਾਰ ਕੁੜੀਆਂ ਵਿਚਾਰੀਆਂ ਫਸੀਆਂ ਸੀ ਉਹਨਾਂ ਨੂੰ ਇੱਥੋਂ ਤੂੰ ਕੱਢਿਆ ਬਾਇੱਜ਼ਤ। ਉਦੋਂ ਤੇਰੀ ਕਲਮ ਖਤਮ ਹੋ ਗਈ ਸੀ, ਉਦੋਂ ਤੇਰੇ ਕਮੈਂਟ ਵੀ ਖਤਮ ਹੋ ਗਏ ਸੀ ਰਾਜੂ ਸਿਆਂ। ਅੱਜ ਤੈਨੂੰ ਭਗਵੰਤ ਮਾਨ ਜ਼ਿਆਦਾ ਪਿਆਰਾ ਲੱਗਣ ਲੱਗ ਪਿਆ। ਤੈਨੂੰ ਤਾਂ ਪਤਾ ਹੋਊ ਨਾ ਕੁਵੈਤ 'ਚ ਮੇਰੇ ਬਾਰੇ। ਤੂੰ ਤਾਂ ਕੁਵੈਤ ਦੇ ਵਿੱਚ ਆ, ਦੂਜੇ ਦਾ ਕਿਸੇ ਨੂੰ ਨਹੀਂ ਪਤਾ ਹੋਊਗਾ ਵੀ ਪਤਾ ਨਹੀਂ ਇਹ ਝੂਠ ਬੋਲਦਾ ਕੀ ਬੋਲਦਾ। ਤੈਨੂੰ ਤਾਂ ਪਤਾ ਹੈ, ਤੂੰ ਤਾਂ ਉਹ ਮੇਰੇ ਨਾਲ ਰਹਿੰਦਾ ਵੀ ਰਿਹਾ ਹੈ, ਤੈਨੂੰ ਤਾਂ ਪਤਾ ਹੋਊ ਨਾ ਮੈਂ ਕੀ ਹਾਂ। ਮੈਂ ਕੁਛ ਨਹੀਂ, ਜਿਹੜੇ ਮੇਰੇ ਨਾਲ ਵੀਰ ਖੜੇ ਆ, ਜਿਹੜੇ ਸਾਡੀ ਇੱਕ ਟੀਮ ਆ, ਅਸੀਂ ਸਾਰੇ ਉਹ ਆ, ਮੈਂ ਕੁਛ ਵੀ ਨਹੀਂ, ਠੀਕ ਆ? ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੇਰੇ ਤੇ ਬਲੀਵ ਕੀਤਾ, ਮੈਨੂੰ ਅੱਗੇ ਕੀਤਾ ਹੋਇਆ। ਮੈਂ ਉਹਨਾਂ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਮਾਣ ਸਤਿਕਾਰ ਬਖਸ਼ਿਆ ਹੋਇਆ। ਪਰ ਮੇਰਾ ਏਜੰਡਾ ਅੱਜ ਹੋਰ ਸੀ। ਤੇਰੇ ਦੋ ਤਿੰਨਾਂ ਕਮੈਂਟਾਂ ਨੇ, ਜਿਹੜੀ ਤੂੰ ਭਗਵੰਤ ਮਾਨ ਦੀ ਚਾਪਲੂਸੀ ਕਰਨ ਲੱਗਣਾ ਕਮੈਂਟਾਂ ਦੇ ਵਿੱਚ, ਉਹਦਾ ਕਰਕੇ ਮੈਨੂੰ ਜਵਾਬ ਦੇਣਾ ਪਿਆ। ਤੇ ਹੁਣ ਸੁਣ ਲਿਆ ਗੱਲਾਂ, ਨੰਬਰ ਚਾਹੀਦਾ ਤੂੰ ਮੇਰੇ ਕੋਲ ਨੰਬਰ ਲੈ ਭਗਵੰਤ ਮਾਨ ਦਾ, ਪਰਸਨਲ ਨੰਬਰ ਦਊਂਗਾ, ਫੋਨ ਮਾਰ ਕੇ ਪੁੱਛ ਮੇਰੇ ਬਾਰੇ। ਤੈਨੂੰ ਪਤਾ ਵੀ ਆ ਮੇਰੇ ਨਾਲ ਗੱਲਬਾਤ ਹੁੰਦੀ ਰਹੀ ਆ, ਮੈਂ ਉਹਨੂੰ ਬੰਦੇ ਦਿੰਦਾ ਰਿਹਾ, ਤੈਨੂੰ ਸਾਰਾ ਕੁਝ ਪਤਾ ਹੈ। ਤੇ ਉਦੋਂ ਬਸ ਇਹ ਪ੍ਰੂਫ ਕਰ ਵੀ ਮਾਨ ਸਾਹਿਬ $500 ਤੁਹਾਡੀ ਮੈਂ ਵੀਡੀਓ ਲਿੰਕ ਵੀ ਸੈਂਡ ਕਰੂੰਗਾ ਇਸ ਦੇ ਵਿੱਚ, ਜੇ ਬਾਹਲੀ ਗੱਲ ਆ ਤਾਂ, ਜਿਹਦੇ ਵਿੱਚ ਬੋਲ ਰਿਹਾ $500 ਪ੍ਰਤੀ ਪਾਸਪੋਰਟ ਦੇ ਰਹੇ ਆ। ਕੋਈ ਵੀ ਵੀਰ ਸਵਾਲ ਕਰੋ ਭਗਵੰਤ ਮਾਨ ਨੂੰ ਵੀ ਤੂੰ ਪ੍ਰੂਫ ਕਰ ਕਿੰਨੇ ਮੁੰਡਿਆਂ ਦੇ $500 ਪ੍ਰਤੀ ਦੇ ਹਿਸਾਬ ਪੈਸੇ ਦੇ ਕੇ ਤੂੰ ਪਾਸਪੋਰਟ ਛਡਾਏ ਆ, ਕਿੰਨੇ ਮੁੰਡਿਆਂ ਨੂੰ ਇਰਾਕ ਮੌਕੇ ਤੂੰ ਟਿਕਟਾਂ ਦਿੱਤੀਆਂ, ਕਿੰਨੇ ਮੁੰਡਿਆਂ ਨੂੰ ਤੂੰ ਟਿਕਟਾਂ ਦਿੱਤੀਆਂ। ਭਗਵੰਤ ਮਾਨ ਇਹ ਚੀਜ਼ ਆਪਣਾ ਸਾਬਤ ਕਰੇ, ਜੇ ਨਾ ਸਾਬਤ ਕਰੂਗਾ ਤਾਂ ਜੁੱਤੀਆਂ ਉਹਦੇ ਸਿਰ 'ਚ ਮਾਰਿਓ, ਜੇ ਉਹ ਸਾਬਤ ਕਰ ਗਿਆ ਜੁੱਤੀਆਂ ਮੇਰੇ ਸਿਰ 'ਚ ਮਾਰਿਓ। ਉਹਦੇ ਕੋਲੇ ਇੱਕ ਡਾਇਰੀ ਆ ਜਿਹਦੇ ਵਿੱਚ ਉਹਨੇ ਨੰਬਰ ਲਿਖੇ ਹੋਏ ਆ ਇਰਾਕ ਵਾਲਿਆਂ ਦੇ, ਅੱਜ ਵੀ ਉਹਦੇ ਕੋਲੇ ਆ, ਠੀਕ ਆ? ਉਹ ਡਾਇਰੀ ਲੈ ਕੇ ਬਿਠਾ ਲਓ, ਮੇਰੇ ਕੋਲੇ ਵੀ ਅੱਜ ਪ੍ਰੂਫ ਪਏ ਆ, ਮੈਂ ਡਾਇਰੀ ਲੈ ਕੇ ਬੈਠੂੰਗਾ, ਠੀਕ ਆ? ਉਹ ਮੇਰੇ ਨਾਲ ਆਪਣਾ ਆਮੋ ਸਾਹਮਣੇ ਗੱਲ ਕਰੇ, ਠੀਕ ਆ? ਜਿਹੜੀ ਉਹਦੇ ਡਾਇਰੀ ਵਿੱਚ ਨੰਬਰ ਆ ਉਹ ਮੇਰੇ ਕੋਲੇ ਕਿਵੇਂ ਆ? ਜਿਹੜੇ ਮੇਰੇ ਕੋਲੇ ਨੰਬਰ ਆ ਉਹ ਭਗਵੰਤ ਮਾਨ ਕੋਲੇ ਹੋ ਸਕਦੇ ਆ, ਕਿਉਂਕਿ ਮੈਂ ਉਹਨੂੰ ਦਿੱਤੇ ਆ ਔਰ ਬਾਈ ਮੇਲ ਦਿੱਤੇ ਆ, WhatsApp ਤੇ ਦਿੱਤੇ ਆ, ਉਹ ਮੇਰੇ ਕੋਲੇ ਪ੍ਰੂਫ ਆ।
ਤੇ ਜੇ ਮੇਰੀਆਂ ਕੰਟੀਨਿਊ ਸਾਰੇ ਉਹ ਨੰਬਰ ਉਸੇ ਤਰ੍ਹਾਂ ਮਿਲ ਗਏ ਤੇ ਫਿਰ ਜੁੱਤੀ ਮਾਰਨੀ ਪੈਣੀ ਆ ਭਗਵੰਤ ਮਾਨ ਦੇ ਸਿਰ 'ਚ ਤੁਹਾਨੂੰ। ਤੇ ਜੇ ਮੈਂ ਨਾ ਸਾਬਤ ਕਰ ਸਕਿਆ ਤਾਂ ਤੁਸੀਂ ਸਾਰੇ ਜੁੱਤੀਆਂ ਮਾਰਿਓ ਮੇਰੇ ਸਿਰ ਦੇ ਵਿੱਚ। ਮੈਂ ਚੈਲੰਜ ਕਰਦਾ, ਜੇ ਤੇਰੇ ਵਿੱਚ ਦਮ ਜਾਂ ਕਿਸੇ ਵੀ ਭਗਵੰਤ ਮਾਨ ਦੇ ਕੜਛੇ ਵਿੱਚ ਦਮ ਆ, ਜਿਹੜੇ ਅੱਜ ਭਗਵੰਤ ਮਾਨ ਭਗਵੰਤ ਮਾਨ ਕਰ ਰਹੇ ਹਨ, ਮੈਂ ਚੈਲੰਜ ਕਰਦਾ ਉਹਦੇ ਹਰ ਚੇਲੇ ਨੂੰ। ਮੇਰਾ ਚੈਲੰਜ ਕਬੂਲ ਕਰੇ ਭਗਵੰਤ ਮਾਨ, ਤੁਸੀਂ ਕਬੂਲ ਕਰੋ ਇਹ ਚੀਜ਼ ਨੂੰ, ਠੀਕ ਆ? ਭਗਵੰਤ ਮਾਨ ਸਾਬਤ ਕਰੇ ਇਰਾਕ ਚੋਂ ਉਹਨੇ ਮੁੰਡੇ ਕਿੰਨੇ ਕਢਾਏ, ਉਹਨਾਂ ਦੀ ਖਾਤਰ ਉਹਨੇ ਕੀ ਕੀਤਾ, ਸਾਬਤ ਕਰਕੇ ਦਿਖਾਵੇ। ਨਹੀਂ, ਮੈਂ ਸਾਬਤ ਕਰਕੇ ਦਿਖਾਊਂਗਾ। ਮੈਂ ਇੰਡੀਆ ਆ ਰਿਹਾ ਨਵੰਬਰ ਦੇ ਵਿੱਚ। ਇੰਡੀਆ ਨਵੰਬਰ ਚ ਆ ਕੇ ਮੈਂ ਪ੍ਰੈਸ ਕਾਨਫਰੰਸ ਰੱਖ ਕੇ, ਸਾਰੀਆਂ ਮੀਡੀਆ ਸੱਦ ਕੇ, ਇੱਥੋਂ ਜਿਹੜਾ ਮੇਰਾ ਬੈਗ ਭਰਿਆ ਪਿਆ ਨਾ, ਇੱਕ ਟੈਚੀ ਭਰਿਆ ਪਿਆ ਪਾਸਪੋਰਟਾਂ ਦਾ, ਇੰਨੇ ਪਾਸਪੋਰਟ ਮੇਰੇ ਕੋਲੇ ਪਏ ਆ, 2500 ਦੇ ਲਗਭਗ ਮੁੰਡਿਆਂ, 3000 ਦੇ ਲਗਭਗ ਮੁੰਡਿਆਂ ਦੇ ਕੰਟੈਕਟ ਨੰਬਰ ਮੈਂ ਦਿੱਤੇ ਸੀ ਭਗਵੰਤ ਮਾਨ ਨੂੰ, ਜਿਹਦੇ ਸਿਰ ਤੇ ਉਹ ਹੀਰੋ ਬਣਿਆ ਸੀ। ਸਭ ਤੋਂ ਪਹਿਲਾਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਇਆ ਜਦੋਂ ਭਗਵੰਤ ਮਾਨ ਵੀ ਬਾਹਰੋਂ ਮੁੰਡੇ ਕਢਾ ਕੇ ਲਿਆਇਆ, ਉਹਦੀ ਜੜ ਲਾਉਣ ਵਾਲਾ ਮੈਂ ਤੇ ਮੇਰੀ ਟੀਮ ਸੀਗੀ। ਤੁਸੀਂ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ, ਤੁਹਾਨੂੰ ਪਤਾ ਕੱਖ ਦਾ ਨਹੀਂ। ਤੁਹਾਡੀ ਆਪਦੀ ਕੀ ਦੇਣ ਆ? ਤੂੰ ਕੁਵੈਤ ਦੇ ਵਿੱਚ 5 ਸਾਲ ਹੋ ਗਏ, 6 ਸਾਲ ਹੋ ਗਏ, ਕਿੰਨੇ ਸਾਲ ਹੋ ਗਏ, ਤੇਰੀ ਕੁਵੈਤ ਦੇ ਵਿੱਚ ਕੀ ਦੇਣ ਆ? ਤੂੰ ਮੈਨੂੰ ਦੱਸ ਕੀ ਤੇਰੀ ਦੇਣ ਆ? ਕਦੇ ਤੂੰ ਇੱਕ ਦਿਨਾਰ ਕਿਸੇ ਨੂੰ ਦਿੱਤਾ ਕੁਵੈਤ ਦੇ ਵਿੱਚ? ਕਦੇ ਤੂੰ ਇੱਕ ਦਿਨਾਰ ਕਿਸੇ ਦੀ ਹੈਲਪ ਕੀਤੀ ਆ? ਗੱਲਾਂ ਕਰਦੇ ਤੁਸੀਂ ਵੱਡੀਆਂ ਵੱਡੀਆਂ, ਘਰ ਖਵਾਉਣੇ ਪੈਂਦੇ ਆ ਸੇਵਾ ਕਰਨ ਵਾਸਤੇ। 13 ਸਾਲ ਹੋ ਗਏ ਮੈਨੂੰ ਕੁਵੈਤ ਦੇ ਵਿੱਚ, ਤੇ 13 ਸਾਲਾਂ ਦੇ ਵਿੱਚ ਮੇਰੇ ਅਕਾਊਂਟ ਦੇ ਵਿੱਚ 1 ਰੁਪਈਆ ਨਹੀਂ। ਅੱਧੋਂ ਵੱਧ ਸੈਲਰੀ ਮੈਂ ਲੋਕ ਸੇਵਾ ਦੇ ਵਿੱਚ ਲਾ ਰਿਹਾ, ਜਿਹਦੇ ਕਰਕੇ ਮੇਰੇ ਘਰ ਦੇ ਵੀ ਮੇਰੇ ਤੋਂ ਪਰੇਸ਼ਾਨ ਹੋਏ ਪਏ ਆ। ਪਰ ਜਿਹੜਾ ਮੇਰੇ ਵਿੱਚ ਜਨੂਨ ਆ, ਮੇਰੇ ਤੇ ਜਜ਼ਬਾ, ਮੈਨੂੰ ਟਿਕਣ ਨਹੀਂ ਦਿੰਦਾ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਭਗਵੰਤ ਮਾਨ ਨੇ ਸਾਊਦੀ ਤੋਂ ਬੰਦੇ ਕੱਢ ਲਏ। ਮੈਂ ਤਾਂ ਇੱਥੋਂ ਹੈਰਾਨ ਆ, ਉਹ ਮੁੰਡੇ ਜੇਲ੍ਹ 'ਚ ਸੀ, ਸਫਰ ਜੇਲ੍ਹ ਦੇ ਵਿੱਚ ਸੀਗੇ, ਤੇ ਹਰੇਕ ਬੰਦੇ ਨੂੰ ਪਤਾ ਅਰਬ ਕੰਟਰੀ ਦੇ ਨੂੰ, ਜਿਹੜਾ ਬੰਦਾ ਸਫਰ ਜੇਲ੍ਹ ਦੇ ਵਿੱਚ ਜਾ ਵੜੇ, ਉਹ ਮਹੀਨੇ 10 ਦਿਨ 20 ਦਿਨਾਂ ਦੇ ਵਿੱਚ ਵਿੱਚ ਇੰਡੀਆ ਜਾ ਵੜਦਾ ਹੈ। ਇੱਕ ਹਫ਼ਤਾ ਪਹਿਲਾਂ ਭਗਵੰਤ ਮਾਨ ਨੂੰ ਅਪੀਲ ਹੁੰਦੀ ਆ, ਠੀਕ ਆ? 5 ਦਿਨ ਪਹਿਲਾਂ ਭਗਵੰਤ ਮਾਨ ਵੀਡੀਓ ਸ਼ੇਅਰ ਕਰਦਾ ਉਹਦੀ ਪੋਸਟ ਦੇ ਉੱਤੇ, ਆਪਦੇ ਪੇਜ ਦੇ ਉੱਤੇ, ਠੀਕ ਆ? ਉਹ ਚ ਕਹਿੰਦਾ ਮੈਨੂੰ ਇਹਨਾਂ ਦੇ ਪਾਸਪੋਰਟ ਉਸ ਦਿਓ ਮੈਨੂੰ। ਉਹਨੂੰ ਕਿਸੇ ਨੇ ਉਹਨੂੰ ਕੁਝ ਨਹੀਂ ਮਿਲਿਆ, ਕਿਉਂਕਿ ਜੇ ਉਹਨੂੰ ਕੁਝ ਮਿਲਿਆ ਹੁੰਦਾ ਉਹਨੇ ਫੇਰ ਲਾਈਵ ਹੋਣਾ ਸੀ, ਕਿਉਂਕਿ ਉਹ ਲਾਈਵ ਦਾ ਭੁੱਖਾ ਹੈ। ਉਹਨੇ ਲਾਈਵ ਕੀ ਕਹਿਣਾ ਸੀ? ਉਹ ਮੁੰਡਿਆਂ ਦੇ ਮੈਨੂੰ ਪਾਸਪੋਰਟ ਮਿਲ ਗਏ ਆ, ਮੈਂ ਜੀ ਸੁਸ਼ਮਾ ਸਵਰਾਜ ਨੂੰ ਕਹਿ ਦਿੱਤਾ, ਐ ਨਾਲ ਕਰਨਾ ਸੀ ਉਹਨੇ, ਮੈਂ ਦਿੱਤਾ ਤੇ ਦੋ ਤਾਂ ਦਿਨਾਂ ਦੇ ਵਿੱਚ ਉਹ ਬਾਹਰ ਆ ਜਾਣੇ ਆ ਤੇ ਮੈਂ ਕੋਸ਼ਿਸ਼ ਕਰੂੰਗਾ, ਮੈਂ ਗਵਰਨਮੈਂਟ ਨੂੰ ਕਹਿ ਤਾ। ਉਹਨੇ ਇਸ ਤਰ੍ਹਾਂ ਬੋਲ ਬੋਲ ਕੇ ਤੁਹਾਨੂੰ ਲਾਈਵ ਕਰਨਾ ਸੀ, ਉਹਨੂੰ ਕੁਛ ਨਹੀਂ ਮਿਲਿਆ, ਠੀਕ ਆ? ਇੱਕ ਲੱਗ ਗਿਆ, ਮੁੰਡੇ ਸਬਰ ਜੇਲ੍ਹ 'ਚ ਸੀ, ਉਹਨਾਂ ਦੀ ਕੁਦਰਤੀ ਉੱਥੋਂ ਦੀ ਗਵਰਨਮੈਂਟ ਨੇ ਟਿਕਟ ਕਰਵਾਤੀ ਤੇ ਉਹ ਮੁੰਡੇ ਉੱਥੇ ਪਹੁੰਚ ਗਏ ਤੇ ਵਾਹ ਵਾਹ ਖੱਟ ਕੇ ਬਹਿ ਗਿਆ ਭਗਵੰਤ ਮਾਨ। ਜਿਵੇਂ ਅਸੀਂ ਬੰਦੇ ਕੱਢ ਕੱਢ ਕੇ ਦਿੱਤੇ, ਵਾਹ ਵਾਹ ਖੱਟੀ ਭਗਵੰਤ ਮਾਨ ਨੇ।
ਮੈਂ ਉਹਨੂੰ ਦੱਸਦਾ ਸੀ, ਅੱਜ ਰਾਤ ਨੂੰ 11 ਵਜੇ ਦਿੱਲੀ ਏਅਰਪੋਰਟ ਪਹੁੰਚ, ਤੈਨੂੰ ਅੱਜ 20 ਬੰਦੇ ਮਿਲਣਗੇ। ਅੱਜ ਤੂੰ ਉੱਥੇ ਪਹੁੰਚ, ਤੈਨੂੰ ਅੱਜ ਇੰਨੇ ਮਿਲਣਗੇ। ਜੇ ਮੇਰੀ ਗੱਲ ਤੇ ਯਕੀਨ ਨਹੀਂ, ਖਾਲਸਾ ਏਡ ਦੀ ਟੀਮ ਮੇਰੇ ਕੋਲੇ 9 ਦਿਨ ਰਹਿ ਕੇ ਗਈ ਇੱਥੇ ਕੁਵੈਤ ਦੇ ਵਿੱਚ। ਖਾਲਸਾ ਏਡ, ਮੈਂ ਝੂਠ ਮਾਰ ਸਕਦਾ, ਉਹ ਦੁਨੀਆ ਦੀ ਸਭ ਤੋਂ ਵੱਡੀ ਕਲੱਬ ਖਾਲਸਾ ਏਡ ਝੂਠ ਨਹੀਂ ਮਾਰ ਸਕਦੀ। ਖਾਲਸਾ ਏਡ ਦੇ ਭਾਰਤ ਦੇ ਜਿਹੜੇ, ਇੰਡੀਆ ਦੇ ਜਿਹੜੇ ਪ੍ਰਧਾਨ ਆ ਅਮਰਪ੍ਰੀਤ ਸਿੰਘ ਨੂੰ ਕਿਤੇ ਮੇਰਾ ਨਾਂ ਲੈ ਕੇ ਪੁੱਛਿਓ ਵੀ ਅੰਤਰਦੀਪ, ਵੀਡੀਓ ਦਿਖਾ ਕੇ ਪੁੱਛਿਓ ਅੰਤਰਦੀਪ ਝੂਠ ਮਾਰਦਾ ਜਾਂ ਸੱਚ ਬੋਲਦਾ। ਭਗਵੰਤ ਮਾਨ ਦੀ 1% ਦੀ ਕੋਈ ਸਾਨੂੰ ਮਦਦ ਨਹੀਂ ਮਿਲੀ ਇਰਾਕ ਕ੍ਰੈਸ਼ ਮੌਕੇ, ਪਰ ਫਿਰ ਵੀ ਮੈਂ ਉਹਨੂੰ ਬੰਦੇ ਦਿੰਦਾ ਰਿਹਾ ਤਾਂ ਕਿ ਨਵੀਂ ਪਾਰਟੀ ਆ, ਨਵਾਂ ਲੀਡਰ ਆ, ਇਹ ਲੋਕਾਂ ਦੇ ਵਿੱਚ ਛੇਤੀ ਤੋਂ ਛੇਤੀ ਵਿਚਰ ਜੇ। ਖਾਲਸਾ ਏਡ ਦੇ ਟਿਕਟਾਂ ਦਿੱਤੀਆਂ, 7 ਟਿਕਟਾਂ, 5 ਕੇ 7 ਟਿਕਟਾਂ ਖਾਲਸਾ ਏਡ ਨੇ ਦਿੱਤੀਆਂ, ਜਿਹਦਾ ਪ੍ਰੂਫ ਮੇਰੇ ਕੋਲੇ ਅੱਜ ਵੀ ਪਿਆ। ਖਾਲਸਾ ਏਡ ਨੇ ਮੈਨੂੰ ਇੱਥੋਂ ਤੱਕ ਵੀ ਕਿਹਾ, ਉਹ ਜੋ ਟੀਮ ਇੱਥੇ ਆਈ ਵੀ ਆਪਾਂ ਫੂਡ ਇੱਥੋਂ ਆਪਾਂ ਇਰਾਕ ਵਾਸਤੇ ਪਰਮਿਸ਼ਨ ਲੈ ਕੇ ਆਪਣਾ ਉੱਥੇ ਫੂਡ ਵਗੈਰਾ ਆਪਣੇ ਮੁੰਡਿਆਂ ਦੀ ਹੈਲਪ ਕਰਕੇ ਅਸੀਂ ਐਮਬੈਸੀ 'ਚ ਮੀਟਿੰਗ ਵੀ ਕਰਕੇ ਆਏ। ਤੁਸੀਂ ਕੀ ਸਮਝਦੇ ਆ? ਤੁਹਾਨੂੰ ਕੱਖ ਦਾ ਪਤਾ ਨਹੀਂ। ਤੁਸੀਂ ਸਿਰਫ ਚਾਪਲੂਸੀਆਂ ਕਰਨ ਜਾਣਦੇ ਆ, ਤੁਸੀਂ ਸਿਰਫ ਪੋਸਟਾਂ ਸ਼ੇਅਰ ਕਰਨ ਜਾਣਦੇ ਆ, ਤੁਸੀਂ ਸਿਰਫ ਬੱਲੇ ਬੱਲੇ ਕਰਨ ਜਾਣਦੇ ਆ। ਭਗਵੰਤ ਮਾਨ ਨੇ ਉਹ ਕਰਤਾ, ਜੋ ਕਰਤਾ, ਕਰਕੇ ਕੌਣ ਦਿੰਦਾ ਹੈ? ਉਹਦੀ ਜ਼ੁਬਾਨ ਨੂੰ ਅੱਗ ਲੱਗ ਜੇ, ਉਹਦੀ ਜ਼ੁਬਾਨ ਵੱਢੀ ਜਾਵੇ, ਜੇ ਉਹਨੇ ਕਦੇ ਇੱਕ ਵੀ ਲਫ਼ਜ਼ ਉਹਨੇ ਸਾਡੇ ਪ੍ਰਤੀ ਬੋਲਿਆ ਹੋਵੇ ਵੀ ਮੈਂ ਧੰਨਵਾਦ ਕਰਦਾ ਕੁਵੈਤ ਬੈਠੀ ਟੀਮ ਦਾ, ਜਿਹੜੇ ਬੰਦਿਆਂ ਨੇ ਮੈਨੂੰ ਇੰਨੇ ਮੁੰਡੇ ਕੱਢ ਕੇ ਦਿੱਤੇ ਜਾਂ ਮੇਰੀ ਹੈਲਪ ਕੀਤੀ ਜਾਂ ਅਸੀਂ ਰਲ ਕੇ ਹੈਲਪ ਕੀਤੀ। ਜਦੋਂ ਵੇਖੋ ਉਹਦੇ ਵੀਡੀਓ ਵਿੱਚ ਮੈਂ ਕੋਸ਼ਿਸ਼ ਕਰ ਲਈ ਆ, ਮੈਂ ਕਹਿਤਾ ਤੇ ਮੈਂ ਮੁੰਡੇ ਇੰਨੇ ਮੰਗਾ ਲਏ ਆ। ਉਹ ਚਵਲ ਬੰਦਿਆ, ਉਹ ਚਗਲ ਬੰਦਿਆ, ਤੂੰ ਸ਼ਰਮ ਨਾਲ ਮਰ ਜਾਂਦਾ, ਠੀਕ ਆ? ਤੂੰ ਕਦੇ ਸਾਡੀ ਕਲੱਬ ਦਾ ਨਾਂ ਨਹੀਂ ਲਿਆ, ਤੂੰ ਕਦੇ ਸਾਡੀ ਟੀਮ ਦਾ ਨਾਂ ਨਹੀਂ ਲਿਆ, ਤੂੰ ਸਿਰਫ ਆਪ ਦਾ ਨਾਂ ਲਿਆ। ਹੋਰ ਕੁਛ ਸੁਣਨਾ ਸੁਣਨਾ ਹੋਰ ਕੁਛ ਭਗਵੰਤ ਮਾਨ ਬਾਰੇ? ਸੋ ਮੈਂ ਹੁਣ ਵੀ ਸਿਰਫ ਇਹ ਕਹਿ ਕੇ ਲਾਈਵ ਖਤਮ ਕਰੂੰਗਾ, ਮੈਂ ਦੋ ਚੈਲੰਜ ਕਰਦਾ, ਦੋ ਚੈਲੰਜ ਕਰਦਾ, ਇੱਕ ਤਾਂ ਕੁਵੈਤ ਵਾਲੇ ਵੀਰਾਂ ਨੂੰ ਤੇ ਇੱਕ ਭਗਵੰਤ ਮਾਨ ਨੂੰ। ਭਗਵੰਤ ਮਾਨ ਨੂੰ ਚੈਲੰਜ ਮੈਂ ਇਹ ਕਰਦਾ, ਭਗਵੰਤ ਮਾਨ ਦੇ ਚੇਲਿਆਂ ਨੂੰ ਮੈਂ ਚੈਲੰਜ ਇਹ ਕਰਦਾ ਵੀ ਮੈਂ ਦਾਅਵਾ ਕਰਦਾ, ਮੈਂ ਚੈਲੰਜ ਕਰਦਾ ਵੀ ਭਗਵੰਤ ਮਾਨ ਆਪਣੀ ਵੀਡੀਓ ਵਿੱਚ ਕਹਿੰਦਾ ਹੁੰਦਾ ਸੀ 2014 ਵਿੱਚ ਜਿਹਨੂੰ ਇਰਾਕ ਕ੍ਰੈਸ਼ ਹੋਇਆ, IS ਵਾਲਿਆਂ ਨੇ ਉਹਦੇ ਉੱਤੇ ਹਮਲਾ ਕੀਤਾ, ਉਦੋਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਅਸੀਂ $500 ਪ੍ਰਤੀ ਪਾਸਪੋਰਟ ਮੰਗ ਰਹੇ ਆ ਤੇ ਅਸੀਂ ਕੁਛ ਦੇਤੇ ਆ ਤੇ ਕੁਛ ਅਸੀਂ ਹੋਰ ਦੇ ਕੇ ਪੈਸੇ ਪਾਸਪੋਰਟ ਛੁਡਾ ਲੈਣਾ। ਇੱਕ ਤਾਂ ਭਗਵੰਤ ਮਾਨ ਇਹ ਸਾਬਤ ਕਰ ਦਵੇ ਵੀ ਉਹਨੇ ਕਿੰਨੇ ਡਾਲਰ ਕਿਹਦੇ ਅਕਾਊਂਟ 'ਚ ਟ੍ਰਾਂਸਫਰ ਕਰਕੇ ਪਾਸਪੋਰਟ ਛੁਡਾਏ ਆ ਤੇ ਕਿੰਨੇ ਪਾਸਪੋਰਟ ਛੁਡਾਏ ਆ ਤੇ ਕਿਹੜੇ ਕਿਹੜੇ ਪਾਸਪੋਰਟ ਛੁਡਾਏ ਆ, ਨਾਂ ਦੇ ਦੇਵੇ। ਓਕੇ। ਨੰਬਰ 2, ਉਹ ਆਂਹਦਾ ਵੀ ਅਸੀਂ ਟਿਕਟਾਂ ਦਿੱਤੀਆਂ, ਤੇ ਉਹ ਸਾਬਤ ਕਰ ਦਵੇ ਵੀ ਆਹ ਬੰਦਿਆਂ ਨੂੰ ਮੈਂ ਟਿਕਟਾਂ ਦਿੱਤੀਆਂ, ਕਿੰਨੀਆਂ ਟਿਕਟਾਂ ਦਿੱਤੀਆਂ। ਇਹ ਦੋ ਮੇਰੀਆਂ ਜਿਹੜੀਆਂ ਭਗਵੰਤ ਮਾਨ ਨੂੰ ਚੈਲੰਜ ਆ, ਤੇ ਜੇ ਤਾਂ ਉਹ ਸਾਬਤ ਕਰ ਆਇਆ, ਤੇ ਜਿੰਨੇ ਇਹ ਲਾਈਵ ਵੇਖਣਗੇ ਜਾਂ ਲਾਈਵ ਵੇਖ ਰਹੇ ਆ, ਉਹ ਮੇਰੇ ਸਿਰ 'ਚ ਮਾਰਿਓ ਜੁੱਤੀਆਂ, ਤੇ ਜੇ ਨਾ ਸਾਬਤ ਕਰ ਸਕਿਆ ਤੇ ਸੰਨ 'ਚ ਤੁਸੀਂ ਹੋਵੋਗੇ ਤੇ ਮਾਰੋਗੇ ਭੰਡ ਦੇ ਵੀ ਜੁੱਤੀਆਂ। ਮੇਰਾ ਚੈਲੰਜ ਆ, ਮੈਂ ਨਵੰਬਰ 'ਚ ਆ ਰਿਹਾ। ਮੈਂ ਦੱਸ ਦਿੰਦਾ ਸਾਰੇ ਵੀਰਾਂ ਨੂੰ, ਮੈਂ ਨਵੰਬਰ 'ਚ ਇੰਡੀਆ ਆ ਰਿਹਾ। ਜਿਹੜਾ ਵੀ ਭਗਵੰਤ ਮਾਨ ਦਾ ਜ਼ਿਆਦੇ ਨੇੜਲਾ ਬੰਦਾ ਹੈ, ਜਿਹਦੇ ਵੀ ਖੁਰਕ ਜ਼ਿਆਦੇ ਭਗਵੰਤ ਮਾਨ ਦੇ ਨਾਂ ਦੀ ਲੱਗਦੀ ਆ, ਲੜਦੀ ਆ, ਉਹਨੂੰ ਮੇਰਾ ਚੈਲੰਜ ਆ, ਭਗਵੰਤ ਮਾਨ ਨੂੰ ਮਿਲ ਕੇ ਇਹ ਸਾਬਤ ਕਰ ਦੇਵੇ ਵੀ ਭਗਵੰਤ ਮਾਨ ਨੇ ਇਰਾਕ ਵਾਲੇ ਮੁੰਡਿਆਂ ਨੂੰ ਇੰਨੀਆਂ ਟਿਕਟਾਂ ਦਿੱਤੀਆਂ, ਇੰਨੇ ਡਾਲਰ ਦੇ ਕੇ ਪਾਸਪੋਰਟ ਛੁਡਾਈ। ਓਕੇ, ਔਰ ਉਹਦਾ ਸਬੂਤ ਮੈਂ ਦਊਂਗਾ ਵੀ ਉਹਨੇ ਹਰ ਵੀਡੀਓ ਦੇ ਵਿੱਚ ਇੱਕੋ ਹੀ ਗੱਲ ਉਹਦੇ ਕੋਲੇ ਹੁੰਦੀ ਸੀ, ਉਹ $500 ਮੰਗ ਰਹੇ ਆ, ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਪੈਸੇ ਦੇ ਕੇ ਪਾਸਪੋਰਟ ਛੁਡਾਏ ਜਾਣ, ਅਸੀਂ ਟਿਕਟਾਂ ਦੇ ਦਿੱਤੀਆਂ। ਉਹ ਵੀਡੀਓ ਮੇਰੇ ਕੋਲੇ ਪਈਆਂ, ਠੀਕ ਆ। ਹੁਣ ਗੱਲ ਇੱਥੇ ਮੁੱਕਦੀ ਆ, ਜੇ ਕਿਸੇ ਨੂੰ ਵੀਰ ਨੂੰ ਚਾਹੀਦਾ ਹੋਇਆ ਆਪਦਾ ਨੰਬਰ ਮੈਨੂੰ ਇਨਬਾਕਸ 'ਚ ਸੈਂਡ ਕਰ ਦੇਵੇ ਵੀ ਵੀਰੇ ਉਹ ਮੈਨੂੰ ਵੀਡੀਓ ਸੈਂਡ ਕਰ ਜਿਹੜੇ ਭਗਵੰਤ ਮਾਨ ਜਿਹਦੇ ਵਿੱਚ ਇਹ ਬੋਲਿਆ, ਮੈਂ ਉਹ ਵੀਡੀਓ ਸੈਂਡ ਕਰ ਦੂੰਗਾ। ਤੁਸੀਂ ਭਗਵੰਤ ਮਾਨ ਨੂੰ ਸਵਾਲ ਕਰ ਲਿਓ, ਉਹਨੂੰ ਕਿਹਾ ਜਵਾਬ ਦੇ ਦੇ ਕਿੰਨੇ ਪਾਸਪੋਰਟ ਛੁਡਾਏ ਆ ਪੈਸੇ ਦੇ ਕੇ ਔਰ ਕਿੰਨੇ ਉਹਨੇ ਟਿਕਟਾਂ ਦਿੱਤੀਆਂ। ਉਹ ਸਿਰਫ ਡਾਲਰਾਂ ਦੀ ਗੱਲ ਤਾਂ ਆਪਦੀ ਲਾਈਵ 'ਚ ਕਰਦਾ ਸੀ ਵੀ ਪੈਸੇ ਇਕੱਠੇ ਹੋ ਜਾਣ।
पंडित राकेश कुमार जी, 8529547283। सभी समस्याओं का समाधान मात्र 2 घंटों में घर बैठे करवाएं। 7 बार गोल्ड मेडलिस्ट, स्पेशलिस्ट विदेश यात्रा, पीआर, लॉटरी नंबर, वशीकरण, जादू टोना, किया कराया, शादी के लिए माता पिता को मनाना, काम कारोबार, सौतन दुश्मन से छुटकारा, कर्जा मुक्ति, गुप्त खजाना। सभी समस्याओं का समाधान तुरंत करवाएं। पंडित राकेश कुमार जी, 8529547283।